ਵੀ ਹਜੇ ਵੀ ਇੱਥੇ ਨਾ ਕਾਫੀ ਹੈਗੀ ਆ ਪੁਲਿਸ ਪੁਲਿਸ ਜੀ ਖੜੀ ਲਾਈ ਬੈਠੇ। ਰੋਕ ਲਾ, ਰੋਕ ਲਾ, ਇੱਕ ਮਿੰਟ ਰੋਕ ਲਾ। ਅਰੇ ਧਰਨਾ ਲਾਈ ਬੈਠੇ ਇੱਥੇ। ਮਿੱਤਰੋ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਵਲੌਗ ਵਿੱਚ। ਅੱਜ ਖੇਤਾਂ 'ਚ ਫਿਰਦੇ ਸੀ, ਕਣਕ ਕੁਣਕ ਸਾਰੀ ਦੇਖੋ, ਏਰੀਆ ਸਾਰਾ ਵੱਢਿਆ ਗਿਆ, ਦੇਖਦੇ ਨਾ ਪੂਰਾ ਸ਼ਾਨਦਾਰ। ਹੋਏ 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 ਹੋਏ, ਕਿਆ ਬਾਤਾਂ ਨੇ ਮਿੱਤਰੋ। ਕੁੱਤੇ ਕੱਤੇ ਫਿਰੀ ਜਾਂਦੇ ਆ, ਉਹ ਸਾਹਮਣੇ ਕੱਛੀ ਦੇ ਪੈਪ ਪਈ ਜਾਂਦੇ ਆ ਸਾਹਮਣੇ, ਤੁਹਾਨੂੰ ਦਿਖਾਉਣਾ ਇੱਕ ਮਿੰਟ। ਆਹ ਦੇਖੋ ਪੈਪ ਦੇਖਦੇ ਨਾ, ਉਹ ਕੱਛੀ ਦੇ ਪੈਪ ਪਈ ਜਾਂਦੇ ਆ ਮਿੱਤਰੋ। ਆਪਣੇ ਮਗਰ ਮੋਟਰ ਦੇ ਮੋਟਰ ਦੇ ਪਾਣੀ ਲਈ ਜਿਹੜਾ ਅੰਡਰਗਰਾਉਂਡ ਪੈਪ ਪਾਉਂਦੇ ਆ, ਉਹਦੀ ਮਸ਼ੀਨ ਆਈ ਹੋਈ ਆ, ਟੋਆ ਪੱਟੀ ਜਾਂਦੇ ਨੇ ਉਹਦਾ। ਇਹਦਾ ਬੜੀ ਜ਼ਬਰਦਸਤ ਮਸ਼ੀਨ ਆ, ਤੁਹਾਨੂੰ ਦਿਖਾ ਦਿੰਦੇ ਆ ਕੋਲੇ ਜਾ ਕੇ ਵੀ। ਗੱਲਬਾਤ ਫੁੱਲ ਹੋਈ ਪਈ ਆ। ਖਾਲ ਕਾਫੀ ਚੌੜਾ ਸੀਗਾ ਉਰੇ, ਉਹਦੇ ਵਿੱਚ ਉਹਨੂੰ ਹੁਣ ਇੱਕ ਤਾਂ ਪਤਲਾ ਹੋ ਜਾਊਗਾ, ਵੱਟ ਪਤਲੀ ਰਹਿ ਜਾਊਗੀ, ਥੋੜੀ ਕਣਕ ਵੱਧ ਬੀਜੀ ਜਾਇਆ ਕਰੂਗੀ, ਉਹਦਾ ਵੀ ਵਧੀਆ। ਤੇ ਦੂਜਾ ਰੌਕੀ ਡਰੀ ਜਾਂਦਾ ਉਹਨਾਂ, ਉਹ ਇੰਨੇ ਸਾਰੇ ਕੁੱਤੇ ਨੇ ਕਿ ਇਹ ਇਕੱਲਾ ਵਿਚਾਰਾ, ਇਹ ਡਰ ਜਾਂਦਾ ਵਾ ਜਦੋਂ ਇਹ ਸ਼ੇਰ ਬਣ ਕੇ ਉਹਨਾਂ ਦੇ ਮਗਰ ਜਾਂਦਾ ਵਾ ਤੇ ਉਹ ਉਹਦੇ ਮਗਰ ਪੈ ਜਾਂਦੇ ਆ, ਮੇਰੇ ਕੋਲੇ ਆ ਜਾਂਦਾ, ਯਾਰ ਡਰੀ ਜਾਂਦਾ ਵਾ। ਬਾਕੀ ਬਈ ਐਤਕੀ ਝਾੜ ਝੂੜ ਸਾਰਿਆਂ ਦਾ ਹੀ ਵਧੀਆ ਨਿਕਲਿਆ ਵਾ, ਪੁੱਛਿਆ ਮੈਂ ਸਾਰਿਆਂ ਤੋਂ ਹੀ, ਸਾਰਿਆਂ ਦਾ ਹੀ ਵਧੀਆ ਨਿਕਲਿਆ। ਬਾਕੀ ਆ ਵੀ ਜਗਾੜ ਪੂਰਾ ਵਧੀਆ ਵਾ। ਮੂਹਰੇ ਸੋਨਾਲੀਕਾ ਟਰੈਕਟਰ ਸੱਤ ਸੌ ਪੰਜਾਹ ਤੇ ਮਗਰ ਜੁਗਾੜ ਬਣਾ ਕੇ ਟਰਾਲੀ ਵਾਲਾ, ਤੇ ਮਗਰਲੀ ਸਾਈਡ ਟਰੈਕਟਰ ਵਾਲਾ ਟਾਇਰ ਲਾਇਆ ਵੱਡੇ, ਕਿਉਂਕਿ ਮਸ਼ੀਨ ਉੱਚੀ ਚੱਕਣੀ ਹੁੰਦੀ ਆ। ਜੈਕ ਲਾ ਕੇ ਜਿਹੜੀ ਘੁੰਮ ਰਹੀ ਆ, ਟਾਟਾ ਦਾ ਟਿਊਬ ਐਕਸਲ ਲਗਾ ਕੇ ਉਹਦੇ ਨਾਲ ਚੈਨ ਪਾ ਕੇ ਜੁਗਾੜ ਵਧੀਆ ਬਣਾਇਆ। ਮੂਹਰੇ ਇੱਕ ਗੇਅਰ ਪਾਇਆ ਹੋਇਆ ਪੀਟੀਓ ਨਾਲ, ਜਿਹਦੇ ਨਾਲ ਮਗਰੀ ਮਗਰ ਦੀ ਸਪੀਡ ਘੱਟ ਜਾਂਦੀ ਆ, ਉਹ ਸਪੀਡ ਨੂੰ ਆਪਣਾ ਮੇਨਟੇਨ ਕਰਕੇ ਸਕਿਨ ਵਧਾ ਘਟਾ ਸਕਦੇ ਆ। ਬਾਕੀ ਆਪਾਂ ਬਾਈ ਤੋਂ ਪੁੱਛਾਂਗੇ ਕੀ ਹਿਸਾਬ ਕਿਤਾਬ ਆ। ਤੂੜੀ ਤਾੜੀ ਵੀ ਮਿੱਤਰੋ ਸਾਰੀ ਬਣ ਗਈ ਆ, ਗੱਲਬਾਤ ਤਾਂ ਫੁੱਲ ਹੋਈ ਪਈ ਆ ਉਰੇ। ਬਾਕੀ ਬਾਈ ਨੂੰ ਪੁੱਛਾਂਗੇ ਕੀ ਖਰਚਾ ਖੁਰਚਾ ਆਉਂਦਾ ਹਨਾ, ਉਹ ਮੋਟਰ ਆ ਸਾਹਮਣੇ, ਕੀ ਖਰਚਾ ਆਉਂਦਾ ਪੈਪਾਂ ਪੂਪਾਂ ਦਾ, ਕੀ ਟਰੈਕਟਰ ਦਾ ਖਰਚਾ ਆਉਂਦਾ, ਤੇਲ ਤੂਲ ਦਾ ਸਾਰਾ ਮਿਲਾ ਕੇ ਹਨਾ, ਤੇ ਤੁਹਾਨੂੰ ਦਿਖਾਉਂਦੇ ਆ। ਦੇਖੋ ਬਾਈ ਨੇੜਿਓਂ ਦੇਖੋ ਚੈਨ ਘੁੰਮਦੀ, ਅੰਦਰੋਂ ਬਹੁਤ ਡੂੰਘਾ। ਤੇ ਰੌਕੀ ਦੇਖ ਰਿਹਾ, ਲਾਲਾਂ ਹਿੱਲ ਰਿਹਾ ਵਾ, ਇਹ ਤੋਂ ਟੱਪ ਨਹੀਂ ਹੋਣਾ, ਇੱਧਰ ਜੀ ਜਾਊਗਾ ਇਹ। ਵਿੱਚ ਨਾ ਡਿੱਗ ਪਈ, ਵਿੱਚ ਨਾ ਡਿੱਗ ਪਈ, ਇੱਧਰ ਕੱਢਣਾ ਵੀ ਨਹੀਂ ਮੁੜ ਕੇ ਕਿਸੇ ਨੇ ਤੈਨੂੰ। ਉਹ ਉਸੇ ਤੱਕ ਹੋਣਾ। ਜਿਹੜੇ ਕੱਛੀ ਦੇ ਪੈਪ ਪੈਣੇ ਨੇਗੇ, ਉਹ ਮਿੱਤਰੋ ਸਾਹਮਣੇ ਸੂਆ ਵਾ, ਜਿਹੜੇ ਉਹ ਬਹੁਤ ਸਾਰੇ ਦਰਖਤ ਦੇ ਰਹੇ ਨਾ ਦੂਰ ਜੇ, ਉਥੋਂ ਸੂਏ ਤੋਂ ਕੱਛੀ ਦੇ ਪੈਪ ਪੈ ਰਹੇ ਆ। ਆ ਜਿਹੜੀ ਨਿੰਮ ਆ, ਆ ਕੱਲੀ ਜੀ ਖੜੀ, ਇੱਥੇ ਤੱਕ ਕੱਛੀ ਦੇ ਪੈਪ ਪੈਣੇ ਆ।
ਘਰ ਨੂੰ ਚੱਲੀਏ, ਚੱਲ ਲੜਿਆ। ਲਓ ਵੀ ਮਸ਼ੀਨ ਦੁਬਾਰਾ ਸ਼ੁਰੂ ਹੋ ਗਈ, ਕੋਕਾ ਕੇ ਪੀ ਕੇ ਗੱਲ ਹੋ ਗਈ ਖਤਮ। ਬਣਾਈ ਜਾਂਦੇ ਆ, ਬਣਾਈ ਜਾਂਦੇ ਆ। ਲਓ ਵੀ ਆਪਾਂ ਵੀਰੇ ਨਾਲ ਗੱਲਬਾਤ ਕੀਤੀ ਆ ਥੋੜੀ ਜੀ, ਤੇ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਕਿੱਲੇ ਦਾ ਰੇਟ ਖਰਚਾ ਆਉਂਦਾ ਵਾ, ਠੀਕ ਆ, ਸਾਰਾ ਤੇ ਵਿੱਚ ਹੀ ਟਰੈਕਟਰ ਦਾ ਪਾ ਕੇ, ਵਿੱਚ ਹੀ ਸਾਰਾ ਕੁਝ ਪਾ ਕੇ, ਠੀਕ ਆ, ਤੀਹ ਹਜ਼ਾਰ ਰੁਪਏ ਕਿੱਲਾ। ਉਹੀ ਆਪਣਾ ਜਿਨ੍ਹਾਂ ਨੇ ਜਿੰਨਾ ਜਿੰਨਾ ਕੁ ਕਰਾਉਣਾ ਹੁੰਦਾ ਉਹ ਉਹਨਾਂ ਕੁ ਕਰਵਾ ਲੈਂਦੇ ਆ। ਬਾਕੀ ਕਈ ਬੰਦਿਆਂ ਦਾ ਰੇਟ ਵੱਧ ਹੁੰਦਾ, ਕਈ ਬੰਦਿਆਂ ਦਾ ਰੇਟ ਘੱਟ ਹੁੰਦਾ। ਬਾਕੀ ਪੈਪਾਂ 'ਤੇ ਡਿਪੈਂਡ ਹੁੰਦਾ, ਕੁਆਲਿਟੀ 'ਤੇ ਡਿਪੈਂਡ ਹੁੰਦਾ, ਠੀਕ ਆ। ਤੇ ਵੀ ਤੁਸੀਂ ਕਿਹੜੇ ਪੈਪ ਪਵਾ ਰਹੇ ਹੋ, ਜਾਂ ਤੁਸੀਂ ਸੀਮੈਂਟ ਵਾਲੇ ਪੈਪ ਪਵਾ ਰਹੇ ਹੋ ਤਾਂ ਖਰਚਾ ਵੱਧ ਜਾਂਦਾ, ਪਲਾਸਟਿਕ ਵਾਲੇ ਪੈਪ ਪਵਾ ਰਹੇ ਹੋ ਖਰਚਾ ਥੋੜ੍ਹਾ ਜਿਹਾ ਘੱਟ ਜਾਂਦਾ। ਸੀਮੈਂਟ ਵਾਲੇ ਪੈਪ ਦਾ ਇੱਦਾਂ ਹੁੰਦਾ ਬਈ ਜਿਵੇਂ ਜੋੜ ਜਾੜ ਲੱਗਿਆ ਹੁੰਦਾ ਨਾ, ਉਦੋਂ ਥੋੜ੍ਹਾ ਜਿਹਾ ਰਿਸਦਾ ਰੁਸਦਾ ਰਹਿੰਦਾ ਵਾ। ਇਹ ਪਲਾਸਟਿਕ ਦਾ ਵਧੀਆ ਵਾ, ਜਿੱਥੋਂ ਕਈ ਵਾਰ ਪੈਪ ਟੁੱਟ ਜਾਵੇ ਟੋਆ ਪੱਟੋ, ਜੋੜ ਲਾ ਦਿਓ ਪਲਾਸਟਿਕ ਦਾ, ਕੀ ਹੁੰਦਾ ਬੈਂਡ ਹੀ ਪਾਉਣਾ ਹੁੰਦਾ, ਸੀਮੈਂਟ ਦਾ ਪੰਗਾ ਪੈਂਦਾ ਬਾਈ। ਬਾਕੀ ਇਹਨੂੰ ਲੈ ਕੇ ਘਰ ਨੂੰ ਚੱਲੀਏ। ਮੌਸਮ ਇੱਕ ਨੰਬਰ ਹੋ ਗਿਆ ਵੀ ਤੁਸੀਂ ਦੇਖ ਸਕਦੇ ਹੋ। ਓਏ ਹੋਏ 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 ਹੋਏ, ਵਿੱਚ ਜਿਹੜੀ ਨਾ ਇਹਦੇ ਮਤਲਬ ਥੋੜ੍ਹੀ ਜਿਹੀ ਮਿੱਟੀ ਰਹਿ ਜਾਂਦੀ ਹੈ, ਤੁਹਾਨੂੰ ਦਿਖਾਉਣਾ। ਇਹ ਜਿਵੇਂ ਆ ਵਿੱਚ ਮਿੱਟੀ ਪਈ ਆ ਦੇਖੋ ਹਨਾ, ਇਹ ਉਹ ਬੰਦੇ ਦੋ ਬੰਦੇ ਲਾਏ ਹੋਏ ਨੇ ਕਿ ਉਹਨਾਂ ਨੇ ਸਾਫ਼ ਕਰ ਜਾਣੀ ਆ ਸਾਰੀ ਦੀ ਸਾਰੀ ਮਿੱਟੀ, ਤੇ ਫਿਰ ਲੈਵਲ ਕਰਕੇ ਸਾਰਾ ਲੈਵਲ ਕਰਕੇ ਤੇ ਫਿਰ ਪੈਪ ਪਾ ਦਿੰਦੇ ਆ। ਬਾਕੀ ਸਾਨੂੰ ਵੀ ਇੱਥੇ ਮੋਟਰ ਦਾ ਮੋਟਰ ਤੇ ਨਹਾਉਣ ਦਾ ਨਜ਼ਾਰਾ ਆਊਗਾ, ਸਾਨੂੰ ਵੀ ਮੋਟਰ ਤੇ ਨਹਾਉਣ ਦਾ ਨਜ਼ਾਰਾ ਆਊਗਾ, ਫਿਰ ਵੱਡਾ ਉਹ ਹੋ ਜਾਣਾ। ਚਲੋ ਚੱਲੀਏ ਘਰ ਨੂੰ। ਇਹ ਆਪਣੇ ਨਾਲ ਫਿਰੀ ਜਾਂਦਾ ਬੈੜਾ ਰੋਕੋ ਰੋਕੋ। ਇਹ ਭਾਈ ਜਿੰਨਾ ਤੁਹਾਨੂੰ ਦੇਖਣ 'ਚ ਭੋਲਾ ਪੰਛੀ ਲੱਗਦਾ ਨਾ, ਉਹਨਾਂ ਹੈ ਨਹੀਂ ਹੈਗਾ, ਇਹ ਹੈਗਾ ਪੂਰਾ ਹਰਾਮੀ ਇੱਕ ਨੰਬਰ। ਇੱਧਰ ਵੀ ਪਹਿਲਾਂ ਸ਼ੁਰੂ ਕੀਤਾ ਸੀ, ਫਿਰ ਇੱਧਰ ਦਾਲ ਨਿਕਲੀ, ਸਾਈਡ ਤੇ ਆ ਗਿਆ ਨਾ, ਤੇ ਹੁਣ ਇੱਧਰ ਹੀ ਸਾਈਡ ਕਰਤਾ ਸਾਈਡ ਤੇ। ਡੂੰਘਾ ਕਰਨਾ ਵਾ ਬਾਈ,
ਚਾਰ ਫੁੱਟ ਡੂੰਘਾ ਹੈਗਾ ਬਸ।
ਚਾਰ ਫੁੱਟ ਡੂੰਘਾ। ਚਲੋ ਇਹ ਤਾਂ ਹੋ ਹੀ ਜਾਣਾ ਨਾ। ਤੁਸੀਂ ਕਰ ਦੋਗੇ ਅੱਜ? ਅੱਜ
ਅੱਜ ਅੱਜ ਨਹੀਂ ਬਾਈ।
ਕੱਲ੍ਹ ਨੂੰ ਚਲੋ ਕਰ ਦਿਓ, ਆਰਾਮ ਨਾਲ ਕਰਿਓ ਬਸ, ਠੀਕ ਆ। ਹਜੇ ਤਾਂ ਬਥੇਰਾ ਟਾਈਮ ਪਿਆ। ਜਦੋਂ ਵਿੱਚ ਕਣਕਾਂ ਕੁਣਕਾਂ ਖੜੀਆਂ ਹੁੰਦੀਆਂ ਨੇਗੀਆਂ ਜਾਂ ਝੋਨਾ ਝੋਨਾ ਖੜਾ ਹੁੰਦਾ, ਉਦੋਂ ਔਖਾ ਹੋ ਜਾਂਦਾ ਇਹ ਕੰਮ ਕਰਨਾ, ਉਦੋਂ ਬਾਹਲਾ ਨੁਕਸਾਨ ਵੀ ਹੁੰਦਾ। ਹੁਣ ਜਿਵੇਂ ਖੇਤ ਵਿਹਲੇ ਪਏ ਨੇ, ਹਜੇ ਪਹਿਲਾਂ ਕੱਦੂ ਕਰਨਗੇ, ਕਿੰਨਾ ਕੁਝ ਕਰਨਾ ਪੈਣਾ, ਤੇ ਲੈਵਲ ਕਰਾ ਵੀ ਲੈਵਲ ਕਰਾ ਵੀ ਫੇਰਨਾ ਪੈਣਾ, ਫਿਰ ਕਿਤੇ ਜਾ ਕੇ ਕਿਤੇ ਝੋਨਾ ਝੋਨੇ ਲਈ ਪਾਣੀ ਪੂਣੀ ਛੱਡਿਆ ਜਾਣਾ। ਜਦ ਨੂੰ ਵੀ ਬੰਦੇ ਫਰੀ ਬੈਠੇ ਆ ਨਾ, ਇੱਦਾਂ ਦੇ ਕੰਮ ਇਹ ਇਹ ਟਾਈਮ 'ਚ ਕਰਵਾਉਣੇ ਸਭ ਤੋਂ ਸਹੀ ਰਹਿੰਦੇ ਹੈਗੇ, ਠੀਕ ਆ। ਬਾਕੀ ਹੁਣ ਇਹ ਵੀ ਆ, ਇਸ ਹੁਣ ਕੱਸ਼ੀ ਲੱਗਣ ਲੱਗ ਜਾਣੀ, ਨਵੀਂ ਕੱਸ਼ੀ ਬਣ ਰਹੀ ਆ, ਠੀਕ ਆ, ਆਪਣੇ ਐਮ ਐਲ ਏ ਸਾਹਿਬ ਦੇ ਕਰਕੇ ਨਵੀਂ ਕੱਸ਼ੀ ਬਣ ਰਹੀ ਆ। ਪਹਿਲਾਂ ਕੱਸ਼ੀ ਨਾ ਆਹ ਵੀ ਸਾਡੀਆਂ ਮੜੀਆਂ ਨੇਗੀਆਂ ਇੱਥੇ, ਇੱਕ ਮਿੰਟ, ਆਹ ਜਗ੍ਹਾ ਜਿੱਥੇ ਦਰਖਤ ਜਿਹੇ ਨੇ ਨਾ, ਇੱਥੇ ਮੜੀਆਂ ਨੇਗੀਆਂ, ਤੇ ਇੱਥੇ ਤੱਕ ਕੱਸ਼ੀ ਆਉਂਦੀ ਸੀ। ਹੁਣ ਇਹ ਉੱਪਰ 'ਚ ਘੁੰਮ ਕੇ ਉੱਪਰ 'ਚ ਘੁੰਮ ਕੇ ਨਾ ਸਾਰੇ ਪੈਪ ਨਵੇਂ ਪੈ ਰਹੇ ਨੇਗੇ, ਤੇ ਫਿਰ ਇਹ ਉਹ ਨਿੰਮ ਤੱਕਰ ਇਹ ਕੱਛੀ ਆ ਜਾਣੀ ਆ ਤੇ ਸਾਰਿਆਂ ਨੂੰ ਇੱਥੋਂ ਕੱਛੀ ਦੇ ਪਾਣੀ ਦਾ ਪੁਆਇੰਟ ਮਿਲ ਜਾਣਾ, ਵਧੀਆ ਹੋ ਜਾਣਾ, ਵਧੀਆ ਵੀ ਆ। ਤੇ ਹੁਣ ਚੱਲੀਏ ਘਰ ਨੂੰ। ਕਿੱਧਰ ਗਿਆ? ਭੱਜਾ ਭੱਜਾ ਭੱਜੋ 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 ਮੇਰਾ ਸੋਹਣਾ ਪੁੱਤ। ਓਏ ਹੋਏ ਹੋਏ ਓਏ ਹੋਏ ਹੋਏ ਓਏ ਹੋਏ ਹੋਏ, ਆਏ ਮੇਰਾ ਅਗਲਾ ਦਿਨ ਆ ਤੇ ਅੱਜ ਬਈ ਥੋੜਾ ਜਿਹਾ ਕੰਮ ਕੁੰਮ ਮੈਂ ਕਿਹਾ ਕਰ ਲਈਏ।
ਲਓ ਵੀ ਮਿੱਤਰੋ,
ਕਾਲਜ ਸੀਗੇ ਅੱਜ ਬਈ, ਇੱਧਰਲੀ ਅੱਖ ਤੇ ਮੇਰੇ ਪ੍ਰਿੰਟ ਲੜ ਗਈ, ਪਰ ਇੰਨਾ ਸ਼ੁਕਰ ਆ ਵੀ ਸੋਜਾ ਨਹੀਂ ਚੜਿਆ। ਤੇ ਪਹਿਲਾਂ ਤਾਂ ਹਲਕੀ ਜਿਹੀ ਤਾਂ ਸੁੱਜ ਗਈ ਸੀਗੀ, ਪਰ ਹੁਣ ਠੀਕ ਆ। ਫਿਲਹਾਲ ਆਪਾਂ ਫੈਕਟਰੀ ਦਾ ਕੰਮ ਕਰਨ ਚੱਲੇ ਸੀਗੇ, ਮੈਂ ਕਿਹਾ ਚਲੋ ਥੋੜਾ ਜਿਹਾ ਵਲੌਗ ਬਣਾ ਲਈਏ। ਜਿਹੜਾ ਮਿੱਤਰੋ ਮੈਂ ਆ ਪਿਛਲੇ ਵਲੌਗ ਤੋਂ ਪਿਛਲਾ ਵਲੌਗ ਬਣਾਇਆ ਸੀਗਾ, ਜਿਹਦੇ ਵਿੱਚ ਮੈਂ ਦੱਸਿਆ ਸੀ, ਜਿਹਦੀ ਮੈਂ ਸਰਵਿਸ ਕਰਾਉਣ ਗਿਆ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਜੀ ਠੇਕਾ ਖੁੱਲਿਆ ਅੱਜ ਬਈ, ਉਸੇ ਧਰਨਾ ਲੱਗ ਗਿਆ ਤੇ ਉਹ ਠੇਕਾ ਕਰਾਤਾ ਬੰਦ। ਹਜੇ ਪੱਕਾ ਨਹੀਂ ਪਤਾ ਵੀ ਬੰਦ ਹੋ ਗਿਆ ਕਿ ਨਹੀਂ, ਹਜੇ ਧਰਨਾ ਜ਼ਰੂਰ ਲੱਗਿਆ। ਤੇ ਬਾਕੀ ਨਜ਼ਾਰਾ ਬਈ ਅੱਜ। ਬਾਕੀ ਆਪ ਏਸੀ ਦੀ ਗੱਲ ਗੈਸ ਗੂਸ ਜੀ ਥੋੜੀ ਜਿਹੀ ਬਾਈ ਕੂਲਿੰਗ ਜੀ ਘਟ ਘਟ ਗਈ ਸੀਗੀ ਕੂਲਿੰਗ, ਤੇ ਗੈਸ ਗੂਸ ਪਵਾ ਕੇ ਆਏ ਸੀਗੇ। ਚਲੋ ਬਾਕੀ ਆਪਾਂ ਜਿੱਥੇ ਜਾਣਾ ਉੱਥੇ ਚੱਲੀਏ। ਲਓ ਵੀ ਮਿੱਤਰੋ, ਕੰਮ ਆਪਾਂ ਨਿਬੇੜ ਲਿਆ ਫੈਕਟਰੀ ਚੋਂ, ਚੱਲੀਏ ਹੁਣ। ਲੈ ਵੀ ਮਿੱਤਰ ਲਾ ਗਾਣੇ, ਘਰੇ ਚੱਲੀਏ ਬਈ। ਹਨੇਰਾ ਹੋ ਗਿਆ, ਕਮ ਸੇ ਕਮ ਤਿੰਨ ਜਾਂ ਚਾਰ ਘੰਟੇ ਲੱਗ ਗਏ ਸਾਨੂੰ ਤੇ ਸਾਰਾ ਕੁਝ ਕਰਦੇ ਕਰਾਉਂਦਿਆਂ ਨੂੰ। ਗੱਡੀ 'ਚ ਤੇਲ ਵੀ ਨਹੀਂ ਹੈਗਾ, ਅਸੀਂ ਬਟੂਆ ਵੀ ਨਹੀਂ ਲੈ ਕੇ ਆਏ। ਚਲੋ ਚੱਲੀਏ ਘਰ ਨੂੰ, ਤੁਹਾਨੂੰ ਠੇਕਾ ਵੀ ਦਿਖਾਉਂਦੇ ਰਸਤੇ 'ਚ। ਉਹ ਵੀ ਹਜੇ ਵੀ ਇੱਥੇ ਨਾ ਕਾਫੀ ਹੈਗੀ ਆ ਪੁਲਿਸ ਪੁਲਿਸ ਜੀ ਖੜੀ ਆ, ਮੂਹਰੋਂ ਲਾਈਟ ਆਉਂਦੀ ਆ ਇੱਕ ਤਾਂ ਨਾ, ਬੜੀ ਗੰਦੀ ਲੱਗਦੀ ਹੈ। ਹਜੇ ਵੀ ਇੱਥੇ ਧਰਨਾ ਧੁਰਨਾ ਲਾਈ ਬੈਠੇ ਨੇਗੇ, ਦਿਖਾਉਂਦੇ ਆ। ਆਹ ਖੁੱਲਿਆ ਵਾ ਜਿਹੜਾ ਠੇਕਾ ਵਾ, ਆਹ ਪੁਲਿਸ ਵਾਲੇ ਨੇ ਗੱਡੀਆਂ ਖੜੀਆਂ, ਹੌਲੀ ਕਰੀਆਂ ਇੱਥੋਂ, ਹੌਲੀ ਹੌਲੀ ਹੌਲੀ। ਦੇਖੋ ਆਹ ਧਰਨਾ ਲਾਈ ਬੈਠੇ, ਰੋਕ ਲਾ ਰੋਕ ਲਾ ਇੱਕ ਮਿੰਟ ਰੋਕ ਲਾ। ਅਰੇ ਧਰਨਾ ਲਾਈ ਬੈਠੇ ਇੱਥੇ। ਸਵੇਰੇ ਤਾਂ ਬੁੜੀਆਂ ਬੜੀਆਂ ਵੀ ਮਿੱਤਰੋ ਖਾਸੀਆਂ ਫਿਰਦੀਆਂ ਸੀ ਉਰੇ, ਤੇ ਉਹਨੂੰ ਪਤਾ ਤਾਂ ਹੈਗਾ ਪਿੰਡ ਦੀਆਂ ਬੁੜੀਆਂ ਇਕੱਠੀਆਂ ਹੋ ਕੇ ਖਲਾਰੇ ਪਾ ਦਿੰਦੀਆਂ ਨੇ, ਤੁਹਾਨੂੰ ਪਤਾ ਨਹੀਂ ਹੈਗਾ। ਐ ਜੋ ਦਾਰੂ ਦੀਆਂ ਬੋਤਲਾਂ ਕਿਧਰੋਂ ਕਿਧਰ ਹੀ ਜੰਗਾੜੀਆਂ ਬਾਈ। ਕੱਲ ਹਜੇ ਲਿਆ ਕੇ ਰੱਖੀਆਂ ਹੀ ਨੇ। ਹੌਲੀ ਰੱਖ ਗੱਡੀ ਓਏ, ਹੌਲੀ ਰੱਖ। ਕੱਲ ਹਜੇ ਲਿਆ ਕੇ ਇਹਨਾਂ ਨੇ ਦਾਰੂ ਦੀਆਂ ਬੋਤਲਾਂ ਰੱਖੀਆਂ ਹੀ ਨੇ ਮਿੱਤਰੋ, ਅੱਜ ਖਲਾਰ ਦੀਆਂ ਖਲਾਰ। ਵੈਸੇ ਬਾਈ ਜੇ ਠੇਕਾ ਖੋਲਣਾ ਹੀ ਹੈ ਨਾ, ਪਿੰਡ ਤੋਂ ਬਾਹਰ ਖੋਲੋ, ਸਾਈਡ ਤੇ ਖੋਲੋ। ਇਹ ਮੇਨ ਰੋਡ ਆ ਜਿਹੜਾ ਆਹਲਾ ਰੋਡ ਆ ਨਾ, ਇਹ ਮੇਨ ਰੋਡ ਆ। ਇਹ ਇੱਥੇ ਕਈ ਇਸ ਮੌਕੇ ਵੀ ਹੁਣ ਸ਼ਾਮ ਦੇ ਬਾਅਦ ਕਮ ਸੇ ਕਮ ਸੱਤ ਵੱਜ ਗਏ ਆ, ਸੱਤ ਜਾਂ ਸਾਢੇ ਸੱਤ ਅੱਠ ਵੱਜਣ ਵਾਲੇ ਹੋਣਗੇ। ਤੇ ਲਾਈਟਾਂ ਵੱਡੀਆਂ ਰੱਖ ਅੰਨੇ ਹੁਣ ਪੈ ਲੋਕੀ, ਆਪਾਂ ਵੀ ਫੁੱਲ ਹੀ ਲਾਈਟਾਂ ਰੱਖਣੀਆਂ ਨੇ, ਅੰਨੇ ਕਰ ਦਿੰਦੇ ਆ ਲੋਕੀ ਅੰਨੇ। ਦੇਖੋ ਸਾਹਮਣੇ ਵੀ ਇਦਾਂ ਆਉਂਦੇ ਆ, ਆਪਾਂ ਵੀ ਹਾਂ ਜੋ ਤਿੰਨ ਸੌ ਵਾਰ ਦੀਆਂ ਲਾਈਟਾਂ ਐਵੇਂ ਨਹੀਂ ਪਵਾਈਆਂ ਹਨਾ ਵੀ। ਤੇ ਬਈ ਇਹ ਮੇਨ ਰੋਡ ਆ, ਇੱਥੇ ਕੁੜੀਆਂ ਵੀ ਆਉਂਦੀਆਂ ਨੇ, ਕੰਮ ਤੋਂ ਆਉਂਦੀਆਂ ਨੇ, ਕਈ ਲੇਡੀਜ਼ ਵਗੈਰਾ ਵੀ ਆਉਂਦੀਆਂ ਨੇ, ਕਈਆਂ ਦੇ ਨਾਈਟ ਡਿਊਟੀ ਵੀ ਹੁੰਦੀ ਆ ਜਿਨ੍ਹਾਂ ਨੇ ਇੱਥੋਂ ਜਾਣਾ ਹੁੰਦਾ ਵਾ। ਉੱਥੇ ਕੰਮ ਗਲਤ ਹੋ ਜਾਂਦਾ ਇਹ ਵੀ ਦਾਰੂ ਦੂਰੂ ਪੀ ਕੇ ਲੋਕੀ, ਹੁਣ ਕਈਆਂ ਦੇ ਜਿਨ੍ਹਾਂ ਦੇ ਹਾਜ਼ਮ ਨਹੀਂ ਹੁੰਦੀ ਉਹ ਇੱਥੇ ਆ ਕੇ ਕਰਨਗੇ ਚੌੜ ਮਿੱਤਰੋ। ਇਸ ਲਈ ਇਹ ਗੱਲ ਵਧੀਆ ਬਣਦੀ ਨਹੀਂ ਹੈਗੀ। ਤੇ ਵਧੀਆ ਕੀਤਾ ਠੇਕਾ ਇੱਥੋਂ ਚੁਕਾਉਣਾ ਚਾਹੀਦਾ ਵਾ, ਪਿੰਡ ਤੋਂ ਬਾਹਰ ਬਣਾਉਣਾ, ਆਪਾਂ ਨੂੰ ਉਹਦਾ ਕੋਈ ਚੱਕਰ ਨਹੀਂ ਹੈਗਾ। ਬਾਕੀ ਪਿੰਡ ਆਪਾਂ ਆ ਗਏ ਆ, ਪਿੰਡ ਆਪਾਂ ਆ ਗਏ ਆ, ਘਰੇ ਜਾ ਕੇ ਰੋਟੀ ਖਾਣੀ ਆ। ਬਾਕੀ ਇਹ ਨਿੱਕਾ ਜਿਹਾ ਵਲੌਗ ਸੀਗਾ, ਥੋੜ੍ਹਾ ਜਿਹਾ ਇਨਫੋਰਮੇਸ਼ਨ ਵਾਲਾ ਵਲੌਗ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਆਪਾਂ। ਫੈਕਟਰੀ ਦਾ ਕੰਮ ਮੈਂ ਜਾਣ ਕੇ ਨਹੀਂ ਦਿਖਾਉਂਦਾ ਹੁੰਦਾ ਮਿੱਤਰੋ, ਕਈਆਂ ਨੂੰ ਮਿਰਚਾਂ ਲੜ ਜਾਂਦੀਆਂ ਨੇ, ਮਿਰਚਾਂ। ਆਪਾਂ ਮਿਰਚਾਂ ਫਿਰ ਬਾਹਲੀਆਂ ਨਾ, ਫਿਰ ਅਗਲੇ ਫਿਰ ਹੋਰ ਹੀ ਅਗਲਾ ਵੀ ਸੱਚੀ ਦੱਸਾਂ ਹੋਰ ਹੀ ਦੂਜੇ ਨੰਬਰ ਵਾਲੇ ਕੰਮ ਕਰਾਉਣ ਲੱਗ ਜਾਂਦਾ, ਜਿਹੜੇ ਆਪਾਂ ਨਹੀਂ ਕਰਨੇ ਚਾਹੁੰਦੇ, ਹਜੇ ਵੀ ਦੱਸਣੇ ਚਾਹੁੰਦੇ। ਥੋੜ੍ਹਾ ਜਿਹਾ ਹਨੇਰਾ ਆਉਂਦਾ ਹੋਊਗਾ ਮੇਰੇ ਫੇਸ ਤੇ, ਇਹਨੂੰ ਪਾਸ ਮਾਰਿਆ, ਇਹਨੂੰ ਕਿਹਾ ਗੱਡੀ ਤੋਰ, ਗੱਡੀ ਖੜਾਈ ਖੜਾ ਵਾ। ਤੇ ਤਾਂ ਕਰਕੇ ਵੀ ਮਿੱਤਰੋ ਆਪਾਂ ਫੈਕਟਰੀ ਦਾ ਕੰਮ ਜ਼ਿਆਦਾਤਰ ਆਪਾਂ ਦਿਖਾਈਦਾ ਹੀ ਨਹੀਂ ਹੈਗਾ, ਨਾ ਆਪਾਂ ਅੰਦਰੋਂ ਫੈਕਟਰੀ ਦਿਖਾਈ ਦੀ ਆ, ਕੀ ਹਾਲ ਆ ਵੀਰੇ, ਤੇ ਨਾ ਆਪਾਂ ਅੰਦਰੋਂ ਫੈਕਟਰੀ ਦਿਖਾਈ ਦੀ ਆ। ਤੇ ਬਾਕੀ ਵੀ ਮਿੱਤਰੋ ਆਹੀ ਸੀਗਾ ਨਿੱਕਾ ਜਿਹਾ ਵਲੌਗ। ਜੇ ਵਲੌਗ ਘੈਂਟ ਲੱਗਿਆ ਹੋਊਗਾ ਨਾ, ਜੇ ਵਲੌਗ ਘੈਂਟ ਲੱਗਿਆ ਹੋਊਗਾ ਬਾਈ, ਲਾਈਕ ਵਾਲੇ ਬਟਨ ਤੇ ਨਾ ਹਥੌੜੇ ਮਾਰ ਮਾਰ ਭੰਨ ਦੋ ਉਹਨੂੰ ਬਸ, ਠੀਕ ਆ। ਕਮੈਂਟ ਵੀ ਕਰ ਦਿਓ, ਤੇ ਜੇ ਤੁਹਾਨੂੰ ਇਹ ਜੁਗਾੜ ਦਾ ਨਾਮ ਪਤਾ ਵਾ ਮਿੱਤਰੋ, ਉਹਦਾ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਸ਼ਾਰਟ ਵੀਡੀਓ ਵੀ ਪਾਈ ਸੀਗੀ, ਕਈਆਂ ਨੂੰ ਹਨਾ ਨਾਮ ਨਹੀਂ ਪਤਾ ਹੁੰਦਾ, ਕਈਆਂ ਨੂੰ ਕੀ ਕਹੀਏ ਹੁਣ, ਠੀਕ ਆ। ਬਾਕੀ ਹੌਲੀ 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 ਹੌਲੀ, ਤੇ ਬਾਕੀ ਵੀ ਮਿੱਤਰੋ ਸਬਸਕ੍ਰਾਈਬ ਕਰ ਦਿਓ, ਠਾ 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 ਜਾ, ਬਾਏ।